ਇਸ ਵੇਲੇ ਤਾਜਪੋਸ਼ੀਆਂ ਦੇ ਦੌਰ ਚੱਲ ਰਹੇ ਆ। ਕੋਈ ਵੀ ਸਰਕਾਰ ਜਦੋਂ ਸੱਤਾ 'ਚ ਆਉਂਦੀ ਆ ਤਾਂ ਕੰਮ ਕਰਨ ਵਾਲੇ ਮਿਹਨਤੀ ਵਰਕਰਾਂ ਦਾ ਜਿਹੜਾ ਅਹੁਦਿਆਂ ਦੇ ਨਾਲ ਨਵਾਜਿਆ ਜਾਂਦਾ ਤੇ ਉਹਨਾਂ ਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨੀਆਂ ਜਾਂ ਪ੍ਰਧਾਨੀਆਂ ਦਿੱਤੀਆਂ ਜਾਂਦੀਆਂ। ਅਸੀਂ ਕੱਲ੍ਹ ਹੋਣ ਵਾਲੀ ਮਨਦੀਪ ਸਿੰਘ ਮਾਨ ਕੋਟਲਾ ਰਾਏਕੇ ਦੀ ਜਿਹੜੀ ਤਾਜਪੋਸ਼ੀ ਹੋਣੀ ਆ, ਉਹਦੇ ਤਹਿਤ ਮੰਤਰੀ ਜਿਹੜੇ ਹੈਗੇ ਆ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਕਿਸ ਤਰ੍ਹਾਂ ਦੇ ਪ੍ਰਬੰਧ ਆ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਹਲਕਾ ਵਿਧਾਇਕ ਸਾਡੇ ਨਾਲ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ। ਇਹਨਾਂ ਦੀ ਅਗਵਾਈ ਦੇ ਵਿੱਚ ਕੋਟਲਾ ਰਾਏਕੇ ਦੇ ਬਹੁਤ ਹੀ ਸੂਝਵਾਨ ਤੇ ਮਿਹਨਤੀ ਨੌਜਵਾਨ ਮਨਦੀਪ ਸਿੰਘ ਕੋਟਲਾ ਦੀ ਕੱਲ੍ਹ ਤਾਜਪੋਸ਼ੀ ਹੋਵੇਗੀ। ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਨੂੰ ਮੰਡੀ ਬੋਰਡ ਦੇ ਚੇਅਰਮੈਨ ਲਾਇਆ ਜਾਏਗਾ। ਇੱਥੇ ਇਹ ਵੀ ਦੱਸਿਆ ਗਿਆ ਕਿ ਕੱਲ੍ਹ ਨੂੰ ਗੁਰਮੀਤ ਸਿੰਘ ਖੁੱਡੀਆਂ ਵਿਸ਼ੇਸ਼ ਤੌਰ ਤੇ 13 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਐਮਐਲਏ ਦੇ ਉਪਰਾਲਿਆਂ ਦੇ ਨਾਲ ਬਾਘਾ ਪੁਰਾਣਾ ਹਲਕੇ ਨੂੰ ਮਿਲੇ ਆ, ਉਹਨਾਂ ਦੇ ਉਦਘਾਟਨ ਵੀ ਕਰਨਗੇ ਤੇ ਨਾਲ ਦੀ ਨਾਲ ਲਗਭਗ 12 ਤੋਂ 15 ਕਰੋੜ ਰੁਪਈਆ ਜਿਹੜਾ ਹੈਗਾ ਹੋਰ ਵੀ ਹਲਕੇ ਦੇ ਲਈ ਤੋਹਫੇ ਦੇ ਰੂਪ ਦੇ ਵਿੱਚ ਮਿਲਣ ਦੀ ਸੰਭਾਵਨਾ। ਪੁੱਛਦੇ ਆ ਹਲਕਾ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਤੋਂ ਵੀ ਕੱਲ੍ਹ ਕਿਸ ਤਰ੍ਹਾਂ ਦੇ ਪ੍ਰਬੰਧ ਆ, ਕਿਸ ਤਰ੍ਹਾਂ ਦਾ ਸਵਾਗਤ ਹੋਊਗਾ ਤੇ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਖੁਸ਼ੀ ਆ ਉਹ ਨੌਜਵਾਨ ਨੂੰ ਲੈ ਕੇ ਜਿਨ੍ਹਾਂ ਨੂੰ ਕੱਲ੍ਹ ਚੇਅਰਮੈਨ ਜਿਹੜਾ ਹੈਗਾ ਸੰਵਿਧਾਨਕ ਤੌਰ ਤੇ ਨਿਯੁਕਤ ਕੀਤਾ ਜਾਊਗਾ। ਸਵਾਗਤ ਆ ਜੀ ਤੁਹਾਡਾ।
ਕਲਿਆਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣਾ ਪੂਰਾ Sarpanch Today ਦੇ ਜਿਹੜਾ ਪਰਿਵਾਰ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਕੱਲ੍ਹ ਤਾਜਪੋਸ਼ੀ ਹੋਣ ਜਾ ਰਹੀ ਆ ਮਨਦੀਪ ਕੋਟਲਾ ਦੀ, ਤੁਹਾਡੇ ਬਹੁਤ ਹਰਮਨ ਪਿਆਰੇ ਨੇ ਤੇ ਮਿਹਨਤੀ ਨੌਜਵਾਨ ਨੇ, ਜਿਵੇਂ ਤੁਸੀਂ ਜਿਹੜਾ ਹੈਗਾ ਆਪਣੀ ਚੜ੍ਹਦੀ ਬਰੇਸ ਦੇ ਵਿੱਚ ਇੱਕ ਵੱਡਾ ਅਹੁਦਾ ਪ੍ਰਾਪਤ ਕੀਤਾ ਤੇ ਕੱਲ੍ਹ ਨੂੰ ਉਹ ਸੰਵਿਧਾਨਕ ਤੌਰ ਤੇ ਚੇਅਰਮੈਨ ਬਣ ਜਾਣਗੇ, ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਖੁਸ਼ੀ ਬਹੁਤ ਆ, ਕਿਉਂਕਿ ਕਈ ਫੈਸਲੇ ਸਾਡੇ ਹੱਥ 'ਚ ਆਉਂਦੇ ਨੇ ਕਿ ਤੁਸੀਂ ਇਹਦਾ ਕੀ ਫੈਸਲਾ ਕਰਨਾ। ਉਦੋਂ ਕਈ ਸੋਚਾਂ ਵਿਚਾਰਾਂ ਹੁੰਦੀਆਂ ਨੇ ਮਨ ਦੇ ਵਿੱਚ, ਕੋਈ ਲੋਕ ਕਿਸ ਤਰ੍ਹਾਂ ਸੋਚਦੇ ਨੇ, ਕੋਈ ਕਿਸ ਤਰ੍ਹਾਂ ਸੋਚਦੇ ਨੇ, ਪਰ ਮੈਨੂੰ ਇਹ ਹੁੰਦਾ ਵੀ ਮੈਂ ਆਪਣੇ ਵਰਕਰਾਂ ਦੇ ਨਾਲ, ਆਪਣੇ ਇਲਾਕੇ ਦੇ ਨਾਲ, ਆਪਣੀ ਪਾਰਟੀ ਦੇ ਨਾਲ ਇਨਸਾਫ ਕਰਾਂ। ਤਾਂ ਜਦੋਂ ਪਿਛਲੇ ਦਿਨ ਸਾਡੇ ਕੋਲ ਇਹ ਮੌਕਾ ਆਇਆ ਤੇ ਮੈਂ ਜਿਹੜਾ ਲਗਭਗ ਸਾਡੇ ਜਿਹੜੇ 2-3 ਬੰਦੇ ਸੀਗੇ ਜਿਹੜੇ ਡਿਜ਼ਰਵ ਕਰਦੇ ਸੀਗੇ, ਉਹਨਾਂ ਸਾਰੇ ਬੰਦਿਆਂ ਦੇ ਨਾਂ ਭੇਜੇ ਸੀਗੇ। ਤੇ ਮੈਂ ਪਾਰਟੀ ਨੂੰ ਇਹ ਵੀ ਬੇਨਤੀ ਕੀਤੀ ਸੀ, ਮੈਂ ਕਿਹਾ ਇਹ ਵੀ ਇਹ ਚਾਰੇ ਬੰਦੇ ਨੇ ਮੇਰੇ, ਚਾਰੇ ਦੇ ਚਾਰੇ 2013 ਤੋਂ ਮੇਰੇ ਨਾਲ ਚੱਲੇ ਨੇ, ਚਾਰੇ ਦੇ ਚਾਰਾਂ ਨੇ ਡੋਰ ਟੂ ਡੋਰ ਕੀਤਾ, ਸਾਈਕਲਾਂ 'ਤੇ ਗਏ, ਦੁਕਾਨਾਂ ਬੰਦ ਕੀਤੀਆਂ, ਵੀ ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਮਰਜ਼ੀ ਇੱਕ ਬੰਦੇ ਨੂੰ ਤੁਸੀਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਦਿਓ। ਤਾਂ ਪਾਰਟੀ ਨੇ ਫਿਰ ਉਹਨਾਂ ਚਾਰਾਂ ਦੇ ਵਿੱਚੋਂ ਮਨਦੀਪ ਮਾਨ ਕੋਟਲਾ ਨੂੰ, ਮੈਨੂੰ ਪਿਛਲੇ ਦਿਨੀ ਕਾਲ ਆਈ ਸੀ ਕਿ ਅਸੀਂ ਜੀ ਇਹਨਾਂ ਨੂੰ ਬਣਾ ਰਹੇ ਹਾਂ, ਤਾਂ ਇਹਨਾਂ ਨੂੰ ਬਣਾ ਦਿਓ, ਤੇ ਮੈਨੂੰ ਬੜੀ ਖੁਸ਼ੀ ਹੋਈ ਤੇ ਮੈਂ ਕਿਹਾ ਤੁਸੀਂ ਬਣਾ ਰਹੇ ਹੋ। ਤਾਂ ਜੇ ਮੈਂ ਮਨਦੀਪ ਮਾਨ ਬਾਰੇ ਕਹਿਣਾ ਹੋਵੇ, ਮਾਨ ਪਹਿਲੇ 5-6 ਉਹਨਾਂ ਨੌਜਵਾਨਾਂ ਦੇ ਵਿੱਚੋਂ ਆ ਜਿਨ੍ਹਾਂ ਨੇ ਬਾਘੇ ਪੁਰਾਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਕੀਤੀ।
ਜੇ ਮੈਂ ਉਹਨਾਂ 'ਚੋਂ ਯਾਦ ਕਰਾਂ ਤਾਂ ਸਾਡੇ ਇੱਕ ਦੋ ਭਰਾ ਜਿਹੜੇ ਦੁਨੀਆ ਤੋਂ ਵੀ ਚਲੇ ਗਏ, ਹਰਪ੍ਰੀਤ ਰੈਂਟੂ ਹੋ ਗਿਆ, ਅਤੇ ਬਾਕੀ ਚਲੋ ਕੋਈ ਸਮੇਂ ਦੇ ਨਾਲ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੋ ਗਏ, ਪਰ ਅਸੀਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਪੁਰਾਣਿਆਂ। ਅਤੇ ਮਾਣ ਉਹਨਾਂ ਲੋਕਾਂ ਦੇ ਵਿੱਚੋਂ ਜਿਹੜਾ 2013 ਦੇ ਵਿੱਚ ਟੋਪੀ ਲੈ ਕੇ ਰੇਹੜੀ 'ਤੇ ਆਪਦੇ ਪਿੰਡ 'ਚ ਪੋਸਟਰ ਲਾਉਣ ਤੋਂ ਸ਼ੁਰੂ ਹੋਇਆ, ਕੰਮ ਵੀ ਕਰਦਾ ਸੀ ਦੁਕਾਨ 'ਤੇ, ਸ਼ਾਮ ਨੂੰ ਆਪਣਾ ਪਿੰਡ 'ਚ ਪ੍ਰਚਾਰ ਕਰਦਾ ਸੀ। ਅਤੇ ਚਾਹੇ ਉਹ 2014 ਦਾ ਇਲੈਕਸ਼ਨ ਹੋਵੇ, ਚਾਹੇ 17 ਦਾ ਹੋਵੇ, ਚਾਹੇ 19 ਦਾ ਹੋਵੇ, ਚਾਹੇ 22 ਦਾ ਹੋਵੇ, ਚਾਹੇ ਜੋ ਵੀ ਵੱਡਾ ਤੋਂ ਵੱਡਾ, ਛੋਟੇ ਤੋਂ ਛੋਟਾ ਇਲੈਕਸ਼ਨ ਸੀਗਾ, ਹਰ ਇੱਕ ਦੇ ਵਿੱਚ ਉਸ ਬੰਦੇ ਨੇ ਬਿਨਾਂ ਕਿੰਤੂ ਪਰੰਤੂ, ਬਿਨਾਂ ਕਿਸੇ ਆ ਗਏ ਗੱਲਾਂ 'ਚ ਆਏ, ਮਤਲਬ ਸੋਚਿਆ ਹੀ ਨਹੀਂ ਕੁਛ, ਅੱਖਾਂ ਬੰਦ ਕਰਕੇ ਉਹਨੇ ਬਹੁਤ ਜ਼ੋਰ ਲਾਇਆ। ਸਮਝਦਾਰ ਨੌਜਵਾਨ ਆ, ਸੂਝਵਾਨ ਆ, ਆਮ ਘਰੋਂ ਆ, ਬਿਲਕੁਲ ਬਿਲਕੁਲ ਨੋਰਮਲ ਪਰਿਵਾਰ ਤੋਂ ਆ, ਅਤੇ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਆ। ਤਾਂ ਮੈਨੂੰ ਵੀ ਇਹ ਲੱਗਦਾ ਵੀ ਮੈਂ ਜਿਹੜੇ ਮੇਰੇ ਸਾਥੀ 2013 ਵਾਲੇ ਆ ਜਾਂ 2014 ਵਾਲੇ ਆ, ਤਾਂ ਮੈਨੂੰ ਲੱਗਦਾ ਮੈਂ ਉਹਨਾਂ ਦੇ ਵਿੱਚੋਂ ਮਾਨ ਨੂੰ ਚੇਅਰਮੈਨੀ 'ਤੇ ਬਿਠਾਉਣ ਦੇ ਵਿੱਚ ਯੋਗਦਾਨ ਪਾ ਕੇ, ਤਾਂ ਮੈਨੂੰ ਲੱਗਦਾ ਵੀ ਮੈਂ ਇੱਕ ਜਿਹੜੇ ਲੋਕ ਸ਼ੁਰੂ ਤੋਂ ਮੇਰੇ ਨਾਲ ਤੁਰੇ ਆਉਂਦੇ ਨੇ, ਤਾਂ ਮੈਂ ਉਹਨਾਂ ਦੇ ਵਿੱਚ ਉਹਨਾਂ ਨੂੰ ਖੁਸ਼ ਕੀਤਾ ਵੀ, ਜਾਂ ਉਹ ਕਹਿਣਗੇ ਵੀ ਵਾਕਈ ਯਾਰ ਸਾਡਾ MLA ਨੇ ਕੋਈ ਪੈਸਿਆਂ ਵਾਸਤੇ ਕੋਈ ਨਵਾਂ ਨਹੀਂ ਲੱਭਿਆ ਹੈਗਾ, ਤਾਂ ਉਹ ਪੁਰਾਣੇ 13 ਚੋਂ ਲੱਭ ਕੇ ਲਿਆਂਦਾ।
ਯਾਨੀ ਕਿ ਸਾਡਾ ਮਾਣ ਬਹਾਲ।
ਪਾਰਟੀ ਨੇ ਵੀ, ਹਾਂ, ਪਾਰਟੀ ਨੇ ਵੀ ਇਹੀ ਕਿਹਾ ਵੀ ਭਾਈ ਜਿਹੜੇ ਜਿਹੜੇ MLA ਨੇ ਪੁਰਾਣੇ ਬੰਦੇ ਦਿੱਤੇ ਨੇ, ਤਾਂ ਬੜੇ ਖੁਸ਼ ਹੋਏ, ਮਾਨ ਸਾਹਿਬ ਬੜੇ ਖੁਸ਼ ਹੋਏ, ਮੁੱਖ ਮੰਤਰੀ ਸਾਹਿਬ ਬੜੇ ਖੁਸ਼ ਹੋਏ। ਮੈਨੂੰ ਪੁੱਛ ਰਹੇ ਸੀ, ਕਹਿੰਦੇ ਵੀ ਇਹ ਕਦੋਂ ਜੁਆਇਨ ਹੋਏ ਆਪਣੇ 'ਚ ਇਹ?
ਜੀ।
ਮੈਂ ਕਿਹਾ ਨਹੀਂ ਜੀ, ਇਹ ਜੁਆਇਨ ਨਹੀਂ ਹੋਇਆ ਹੈਗਾ, ਮੈਂ ਕਿਹਾ ਇਹ ਤਾਂ ਸ਼ੁਰੂ ਤੋਂ ਹੀ ਆ, ਮੈਂ ਕਿਹਾ 13 ਤੋਂ ਨਾਲ ਸੀਗਾ। ਤਾਂ ਮੈਨੂੰ ਬੜੀ ਖੁਸ਼ੀ ਆ ਇਹ ਗੱਲ ਦੀ।
ਜਿਹੜਾ ਕਿਸ ਤਰ੍ਹਾਂ ਦੀ ਕੱਲ੍ਹ ਦੀ ਤਿਆਰੀ ਕਿਸ ਤਰ੍ਹਾਂ ਦੀ ਆ ਤਾਜਪੋਸ਼ੀ ਦੀ, ਤੇ ਕਿਹੜੇ ਜਿਹੜੇ ਹੈਗੇ ਆ ਮੰਤਰੀ ਵਿਸ਼ੇਸ਼ ਤੌਰ ਤੇ ਜਿਵੇਂ ਤੁਸੀਂ ਦੱਸਿਆ ਵੀ ਗੁਰਮੀਤ ਸਿੰਘ ਖੁੱਡੀਆਂ ਤੋਂ ਇਲਾਵਾ ਹੋਰ ਕੌਣ-ਕੌਣ ਜਿਹੜਾ ਸ਼ਮੂਲੀਅਤ ਕਰੂਗਾ?
ਦੇਖੋ, ਮੰਡੀਆਂ ਦਾ ਸੀਜ਼ਨ ਆ
ਜੀ,
ਪਹਿਲਾਂ ਬਹੁਤ ਲੇਟ ਆ ਅਸੀਂ, ਲੋਕ ਬਿਜੀ ਨੇ, ਤਾਂ ਅਸੀਂ ਕੋਈ ਜ਼ਿਆਦਾ ਵੱਡਾ ਫੰਕਸ਼ਨ ਨਹੀਂ ਕਰ ਰਹੇ, ਇੱਕ ਸਿੰਪਲ ਜਿਹਾ ਫੰਕਸ਼ਨ ਆ, ਸਧਾਰਨ ਜਿਹਾ ਫੰਕਸ਼ਨ ਆ, ਬਸ ਅਸੀਂ ਚੇਅਰ 'ਤੇ ਬਿਠਾ ਦੇਣਾ ਉਹਨਾਂ ਨੂੰ। ਅਤੇ ਸਾਨੂੰ ਪਿਛਲੇ ਦਿਨੀ ਸੈਸ਼ਨ ਦੇ ਵਿੱਚ, ਵਿਧਾਨ ਸਭਾ ਸੈਸ਼ਨ ਦੇ ਵਿੱਚ ਮੈਂ ਮੰਤਰੀ ਗੁਰਮੀਤ ਖੁੱਡੀਆਂ ਜੀ ਤੋਂ ਸੜਕਾਂ ਦੀ ਡਿਮਾਂਡ ਕੀਤੀ ਸੀ, ਤਾਂ ਉਹਨਾਂ ਨੇ ਉਸੇ ਟਾਈਮ ਸਾਈਨ ਕਰਕੇ ਮੈਨੂੰ 13 ਕਰੋੜ ਦੀਆਂ ਸੜਕਾਂ 14 ਦੀਆਂ ਮਨਜ਼ੂਰ ਕਰਤੀਆਂ ਸੀ, ਜਿਹੜੀਆਂ ਆਪਾਂ ਪਿਛਲੇ ਹਫ਼ਤੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਦੱਸੀਆਂ ਸੀ। ਇੱਕ ਤਾਂ ਅਸੀਂ ਉਹਨਾਂ ਤੋਂ ਉਹਨਾਂ ਦੇ ਧੰਨਵਾਦ ਕਰ ਦਿਆਂਗੇ, ਉਹਨਾਂ ਦੇ ਕੰਮ ਸਟਾਰਟ ਕਰਾ ਲਾਂਗੇ, ਅਤੇ ਨਾਲ ਦੀ ਨਾਲ ਆਪਾਂ ਕੱਲ੍ਹ ਨੂੰ ਉਹਨਾਂ ਨੂੰ ਹੋਰ ਡਿਮਾਂਡ ਦੇ ਦਾਂਗੇ ਵੀ ਜੀ ਸਾਡੇ ਸੜਕਾਂ ਨੇ ਜਿਨ੍ਹਾਂ ਦੀ ਦੁਬਾਰਾ ਨਵੀਆਂ ਬਣਨ ਵਾਲੀਆਂ ਨੇ, ਆਲਰੇਡੀ ਨਵੀਂ ਬਣੀਆਂ ਹੋਈਆਂ ਸੀ, ਪਰ ਜਿਨ੍ਹਾਂ ਨੂੰ ਆਪਣਾ ਨਵੀਨੀਕਰਨ ਕਰਨਾ, ਕਿਉਂਕਿ ਸੜਕ ਦੀ ਹਰ 3 ਸਾਲ ਬਾਅਦ, 4 ਸਾਲ ਬਾਅਦ ਸੜਕ ਟੁੱਟਦੀ ਆ, ਤਾਂ ਉਹਨਾਂ ਨੂੰ ਦੁਬਾਰਾ ਬਹੁਤ ਪੈਸੇ ਲੱਗਦੇ ਆ। ਤਾਂ ਅਸੀਂ ਉਹਨਾਂ ਤੋਂ ਉਹਦਾ ਘੱਟੋ ਘੱਟ ਸਾਡਾ 15-20 ਕਰੋੜ ਦੀ ਡਿਮਾਂਡ ਹੋਰ ਕਰਾਂਗੇ। ਅਤੇ ਇੱਕ ਸਾਡਾ ਪ੍ਰੋਜੈਕਟ ਆ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਨਿਹਾਲ ਸਿੰਘ ਵਾਲਾ ਰੋਡ 'ਤੇ, ਅਤੇ ਮਾਰਕੀਟ ਕਮੇਟੀ ਦੀ ਇੱਕ ਜਗ੍ਹਾ ਪਈ ਆ।
ਜੀ।
ਲਗਭਗ 1.5 ਕਨਾਲ ਦੇ ਕਰੀਬ ਆ। ਉਹਦੇ 'ਚ ਅਸੀਂ ਕਿਸਾਨ ਭਵਨ ਦੀ ਤਜਵੀਜ਼ ਲੰਬੇ ਸਮੇਂ ਤੋਂ ਦਿੱਤੀ ਹੋਈ ਆ। ਉਹ ਸਾਡੇ ਪੈਸੇ ਅਸੀਂ ਉਹਦੇ ਵਾਸਤੇ ਰਾਖਵੇਂ ਰੱਖੀ ਬੈਠੇ ਹਾਂ। ਉਹਦੀ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸਾਨੂੰ ਜੀ ਉਹ ਮਨਜ਼ੂਰ ਕਰ ਦਿਓ, ਤਾਂ ਕਿ ਸਾਡੇ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਇੱਕ ਸਰਕਾਰੀ ਰੈਸਟ ਹਾਊਸ, ਇੱਕ ਸਰਕਾਰੀ ਗੈਸਟ ਹਾਊਸ ਬਣ ਜੇ, ਜਿੱਥੇ ਕਮਰੇ ਹੋਣ, ਜੇ ਕੋਈ ਮੰਤਰੀ, ਕੋਈ ਅਫਸਰ ਆਉਣਾ ਚਾਹਵੇ ਜਾਂ ਜੇ ਮੇਰੇ ਬਾਘੇ ਪੁਰਾਣੇ ਦੇ ਲੋਕਾਂ ਨੂੰ ਵੀ ਜੇ ਲੋੜ ਪਵੇ ਤਾਂ ਅਸੀਂ ਉਹ ਕਮਰੇ ਲੋਕਾਂ ਨੂੰ ਦੇ ਸਕੀਏ। ਤਾਂ ਇਹ ਦੋ ਸਾਡੀਆਂ ਵੱਡੀਆਂ ਮੰਗਾਂ ਹੋਣਗੀਆਂ ਉਹਨਾਂ ਬਾਰੇ।
ਜਿਹੜਾ ਹੈਗਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਹੈਗੇ ਆ ਮਿਨਿਸਟਰ ਸਾਡੇ ਕੱਲ੍ਹ ਬਾਘੇ ਪੁਰਾਣੇ ਦੇ ਮਹਿਮਾਨ ਹੋਣਗੇ। ਪਿਛਲੇ ਦਿਨਾਂ 'ਚ ਗੜੇਮਾਰੀ ਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਗਿਆ ਭਲੂਰ ਹਲਕਾ ਇੱਧਰਲਾ, ਤੇ ਨਾਲ ਦੀ ਨਾਲ ਵੱਖ-ਵੱਖ ਥਾਵਾਂ ਤੇ ਜਿਹੜਾ ਆਪਣੇ ਹਲਕੇ ਦੇ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਦੀਆਂ ਫਸਲਾਂ, ਜਿਹੜਾ ਕਣਕ ਨੂੰ ਅੱਗ ਲੱਗ ਗਈ, ਇਹਨਾਂ ਦੇ ਲਈ ਕੀ ਜਿਹੜਾ ਹੈਗਾ ਤੁਸੀਂ ਕੋਈ ਉਹਨਾਂ ਤੋਂ ਮੰਗ ਕਰੋਗੇ ਜਾਂ ਸਰਕਾਰ ਕਿਸ ਤਰ੍ਹਾਂ ਦੇ ਉਹਨਾਂ ਦੀ ਭਰਪਾਈ ਲਈ ਜਿਹੜਾ ਉਪਰਾਲੇ ਕਰੇਗੀ?
ਬਿਲਕੁਲ, ਅਸੀਂ ਇੱਕ ਤਾਂ ਮੈਂ ਅੱਜ ਜਾ ਕੇ ਆਇਆ ਭਲੂਰ ਸਵੇਰੇ, ਉਹਨਾਂ ਦੇ ਪਿੰਡ 'ਚ ਖੇਤਾਂ 'ਚ ਜਾ ਕੇ ਦੇਖ ਕੇ ਆਇਆ। ਲਗਭਗ ਸਾਡਾ 230 ਏਕੜ ਦੇ ਕਰੀਬ ਜਿਹੜੀ ਕਣਕ ਦੀ ਫਸਲ ਆ, ਜਿਹੜੀ ਕਿ ਇੱਕ ਦਿਨ ਬਾਅਦ ਵੱਢੀ ਜਾਣੀ ਸੀਗੀ, ਤਾਂ ਉਹ 'ਚ ਗੜੇਮਾਰੀ ਨਾਲ ਖਰਾਬ ਹੋਈ ਆ ਉਹ, ਅਤੇ ਨੁਕਸਾਨ ਕਾਫੀ ਆ। ਉਹ ਵੀ ਅਸੀਂ ਧਿਆਨ 'ਚ ਲਿਆਵਾਂਗੇ। ਵੈਸੇ ਅਸੀਂ ਆਪਣੇ ਤੌਰ 'ਤੇ ਪਟਵਾਰੀ ਸਾਹਿਬ ਨੂੰ ਅੱਜ ਮੈਂ ਨਾਲ ਲੈ ਗਿਆ ਸੀਗਾ, ਉਹ ਮੌਕਾ ਦੇਖ ਆਏ ਨੇ। ਨਾਲ ਦੀ ਨਾਲ ਉਸ ਤੋਂ ਬਾਅਦ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਦੇ ਆਫੀਸਰ ਹੁੰਦੇ ਨੇ, ਉਹ ਜਾ ਕੇ ਉੱਥੇ ਚੈੱਕ ਕਰਕੇ ਦੱਸਦੇ ਨੇ ਵੀ ਕਿੰਨੇ ਪਰਸੈਂਟ ਖਰਾਬੀ ਹੋਈ ਆ, ਤਾਂ ਉਹਨਾਂ ਨੂੰ ਵੀ ਹਦਾਇਤਾਂ ਦਿੱਤੀਆਂ ਨੇ, ਉਹ ਵੀ ਜਾਣਗੇ। ਉਸ ਤੋਂ ਬਾਅਦ ਫਿਰ ਉਹ ਗਿਰਦਾਵਰੀ ਵਾਲਾ ਪ੍ਰੋਸੈਸ ਸਟਾਰਟ ਹੋ ਕੇ ਉਹ ਤਾਂ ਜੋ ਸਰਕਾਰ ਦਾ ਇੱਕ ਪੈਨਲ ਬਣਿਆ ਹੋਇਆ ਵੀ 25% ਤੱਕ ਇੱਕ ਏਕੜ ਨੂੰ 2500 ਰੁਪਈਆ ਮਿਲਦਾ। ਜੇਕਰ 25 ਤੋਂ ਲੈ ਕੇ 75% ਤੱਕ ਖਰਾਬੀ ਆ, ਫਿਰ 6800 ਰੁਪਈਆ ਮਿਲਦਾ ਪਰ ਏਕੜ। ਜੇ 75% ਤੋਂ ਵੱਧ ਖਰਾਬੀ ਆ, ਫਿਰ ਲਗਭਗ 12,000 ਰੁਪਈਆ ਪਰ ਏਕੜ ਨੂੰ ਮਿਲਦਾ। ਮਤਲਬ ਉਹ ਗੱਲ ਤਾਂ ਨਹੀਂ ਬਣਦੀ, ਪਰ ਫਿਰ ਵੀ ਕੁਛ ਹੱਦ ਤੱਕ ਰਾਹਤ ਮਿਲ ਜਾਂਦੀ ਆ। ਤਾਂ ਅਸੀਂ ਇਹ ਕਾਨੂੰਨ ਦੇ ਹਿਸਾਬ ਦੇ ਨਾਲ ਇਹਨਾਂ ਤਿੰਨ ਚੀਜ਼ਾਂ ਦੀ ਡਿਮਾਂਡ ਕਰਕੇ ਅਤੇ ਜੋ ਕੈਟਾਗਰੀ ਦੇ ਵਿੱਚ ਉਹ ਫਸਲਾਂ ਆਉਣਗੀਆਂ, ਉਹਨਾਂ ਨੂੰ ਪਵਾ ਕੇ ਅਸੀਂ ਮੁਆਵਜ਼ੇ ਵਾਸਤੇ ਜ਼ੋਰ ਲਾਵਾਂਗੇ ਵੀ ਜਲਦੀ ਮੁਆਵਜ਼ਾ ਆ ਜਾਵੇ। ਅਤੇ ਇਹ ਹੋਊਗਾ। ਸੈਕਿੰਡ, ਸਾਡਾ ਅੱਜ ਇੱਕ ਦੋ ਜਗ੍ਹਾ 'ਤੇ ਅੱਗ ਲੱਗੀ ਆ, ਉਹਦਾ ਅਜੇ ਜ਼ਿਆਦਾ ਨੁਕਸਾਨ ਤਾਂ ਨਹੀਂ, 1.5 ਕਿੱਲਾ 2 ਏਕੜ ਖਰਾਬ ਹੋਏ ਨੇ। ਅਤੇ ਇਹ ਵੀ ਦੱਸਾਂਗੇ ਉਹਨਾਂ ਨੂੰ ਬਈ ਸਾਨੂੰ ਡਿਪਾਰਟਮੈਂਟ ਵਾਸਤੇ ਕੋਈ ਹੋਰ ਕੋਆਪਰੇਟਿਵ ਸੁਸਾਇਟੀਆਂ ਵਾਸਤੇ, ਚੀਜ਼ਾਂ ਵਾਸਤੇ ਹੋਰ ਮੰਗ ਕਰਾਂਗੇ। ਮੰਗਾਂ ਤਾਂ ਸਾਰੀਆਂ ਮੰਗਾਂਗੇ।
ਜੀ। ਤੇ ਜਿਹੜਾ ਹੈਗਾ ਇਹ ਵੀ ਹੈ, ਤੁਸੀਂ ਜਿਵੇਂ ਜ਼ਿਕਰ ਕੀਤਾ ਤਾਂ ਮਾੜੀ ਮੁਸਤਫਾ ਦੇ ਜਿਹੜੇ ਹੈਗੇ ਆ ਪੱਪੂ ਬਰਾੜ ਦੀ 10 ਏਕੜ ਦੀ ਜਿਹੜੀ ਹੈਗੀ ਆ ਫਸਲ ਪੂਰੀ ਦੀ ਪੂਰੀ ਸੜ ਕੇ ਸੁਆਹ ਹੋ ਗਈ ਆ। ਤਾਂ ਬਹੁਤ ਥਾਵਾਂ ਤੇ ਹੋਰ ਵੀ ਆ, ਪਰੰਤੂ ਕਈ ਥਾਵਾਂ ਤੇ ਇਹ ਹੋਇਆ ਵੀ ਇਤਰਾਜ਼ ਹੋਇਆ ਵੀ ਜਿਹੜੀ ਫਾਇਰ ਬ੍ਰਿਗੇਡ, ਤੁਸੀਂ ਬਹੁਤਾ ਵੱਡਾ ਉਪਰਾਲਾ ਕੀਤਾ ਸੀਗਾ, ਉੱਦਮ ਕੀਤਾ ਸੀ, ਉਹ ਦੇਰੀ ਦੇ ਨਾਲ ਪਹੁੰਚੀਆਂ ਕਈ ਥਾਵਾਂ ਤੇ, ਉਹਦਾ ਕੀ ਮਸਲਾ?
ਕਿਤੇ ਦੇਰੀ ਤੇ ਨਹੀਂ ਪਹੁੰਚੀ। ਅੱਜ ਇੱਕ ਟਾਈਮ ਤਿੰਨ ਜਗ੍ਹਾ ਤੇ ਅੱਗ ਲੱਗੀ ਸੀ। ਇੱਕ ਲੱਗੀ ਸੀ ਢਿਲਵਾਂ ਵਾਲੇ ਅੱਗ, ਇੱਕ ਬਾਘੇ ਪੁਰਾਣੇ, ਇੱਕ ਮਾੜੀ ਮੁਸਤਫਾ। ਤਿੰਨ ਜਗ੍ਹਾ ਤੇ ਅੱਗ ਲੱਗੀ ਸੀ। ਪਹਿਲਾਂ ਲੱਗੀ ਢਿਲਵਾਂ ਵਾਲੇ, ਅਸੀਂ ਬਾਘੇ ਪੁਰਾਣੇ ਪੂਰੀ ਜ਼ੋਰ ਸ਼ੋਰ ਦੇ ਨਾਲ ਫਾਇਰ ਬ੍ਰਿਗੇਡ ਉੱਥੇ ਭੇਜਤੀਆਂ ਢਿਲਵੀਂ। ਉਹ ਢਿਲਵੀਂ ਪਹੁੰਚੇ, ਨਾਲ ਦੀ ਨਾਲ ਬਾਘੇ ਪੁਰਾਣੇ ਵੀ ਅੱਗ ਲੱਗ ਗਈ। ਫਿਰ ਅਸੀਂ ਉਹਨਾਂ ਚੋਂ ਇੱਕ ਵਾਪਸ ਜਦੋਂ ਢਿਲਵੀਂ ਬੁਝਾ ਕੇ ਅੱਗ, ਫਿਰ ਬਾਘੇ ਪੁਰਾਣੇ ਆਈ। ਉਹਨਾਂ ਨੇ ਬਾਘੇ ਪੁਰਾਣੇ ਵੀ ਜਦੋਂ ਅੱਗ ਸਟਾਰਟ ਹੋਈ, ਨਾਲ ਦੀ ਨਾਲ ਪਤਾ ਲੱਗ ਗਿਆ, ਮੇਰੀ ਟੀਮ ਸਾਰੇ ਅਸੀਂ ਉੱਥੇ ਪਹੁੰਚੇ। ਮੈਂ ਭਲੂਰ ਸੀਗਾ ਉਦੋਂ, ਸਾਰੇ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਵੀ 1.5 ਏਕੜ ਦਾ ਹੀ ਨੁਕਸਾਨ ਹੋਇਆ, ਜਿਹੜਾ ਬਹੁਤ ਹੋ ਸਕਦਾ ਸੀ, ਹਵਾ ਤੇਜ਼ ਸੀ। ਮਤਲਬ ਉਹ ਤਾਂ ਲੋਕਾਂ ਨੇ ਉੱਥੇ ਖੜ੍ਹ ਕੇ ਕਿਹਾ, ਕਹਿੰਦੇ ਯਾਰ ਬਚ ਗਏ ਆਪਾਂ, ਵੀ ਜੇ ਆਪਣੇ ਸ਼ਹਿਰ 'ਚ ਫਾਇਰ ਬ੍ਰਿਗੇਡ ਨਾ ਹੁੰਦੀ ਆਪਾਂ ਖਰਾਬੀ ਹੋ ਜਾਣੀ ਸੀ। ਜਿਹੜੀ ਮਾੜੀ ਮੁਸਤਫਾ ਅੱਗ ਲੱਗੀ ਆ, ਉਹ ਅਸੀਂ ਵਿੱਚ ਵਿੱਚ ਪਿੰਡਾਂ ਨੂੰ, ਜਿਵੇਂ ਸੁਖਾਨੰਦ, ਵਾਂਦਰ, ਮਾੜੀ ਮੁਸਤਫਾ, ਲਧਾਈ ਕੇ, ਇਹੋ ਜਿਹੇ ਕਈ ਪਿੰਡ ਨੇ ਜਿਨ੍ਹਾਂ ਨੂੰ ਅਸੀਂ ਪ੍ਰਬੰਧ ਕਰਕੇ ਟੈਂਕੀਆਂ ਦੇ ਕੇ ਫਾਇਰ ਬ੍ਰਿਗੇਡਾਂ ਬਣਾਈਆਂ ਪਈਆਂ ਸੀ। ਤਾਂ ਜਦੋਂ ਹੀ ਮੈਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਕਾਲ ਕੀਤੀ ਲਧਾਈ ਕੇ ਪਿੰਡ ਤੋਂ, ਮਾੜੀ ਮੁਸਤਫਾ ਤੋਂ, ਨਾਲ ਦੀ ਨਾਲ ਜਿਹੜੀਆਂ ਸਾਡੀਆਂ ਫਾਇਰ ਬ੍ਰਿਗੇਡ ਬਣਾਈਆਂ ਹੋਈਆਂ ਨੇ, ਜਿਨ੍ਹਾਂ ਦੇ ਅਸੀਂ ਪਿਛਲੇ ਦਿਨੀ ਨੰਬਰ ਵੀ ਮੈਂਸ਼ਨ ਕੀਤੇ ਸੀ, ਫੇਸਬੁੱਕ 'ਤੇ ਵੀ ਪਾਏ ਸੀ, ਲੋਕਾਂ ਨੂੰ ਵੀ ਦੱਸੇ ਸੀ, ਅਤੇ ਮੈਂ ਉਹਨਾਂ ਪੰਚਾਇਤਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਜੀ ਵੀਡੀਓ ਪਾਓ ਆਪਣੀ ਅਤੇ ਨੰਬਰ ਦਿਓ। ਅਤੇ ਮਾੜੀ ਮੁਸਤਫਾ ਪਿੰਡ ਤਾਂ ਸਾਡਾ ਜਿਹੜੀ ਉੱਥੋਂ ਦੀ ਕੋਆਪਰੇਟਿਵ ਸੁਸਾਇਟੀ ਦੀ ਕਮੇਟੀ ਆ, ਉਹਨਾਂ ਨੇ ਸਾਨੂੰ ਟਰੈਕਟਰ ਦੇਣ ਤੋਂ ਨਾ ਕਰਤਾ ਸੀ ਕਿ ਅਸੀਂ ਟਰੈਕਟਰ ਨਹੀਂ ਦੇਣਾ, ਕਿਉਂਕਿ ਉਹ ਜਿਹੜੀ ਕਮੇਟੀ ਆ ਉਹ ਕਾਂਗਰਸੀ ਆ, ਪੁਰਾਣੀ ਬਣੀ ਹੋਈ ਆ, ਉਹਨਾਂ ਦਾ 6 ਮਹੀਨੇ ਰਹਿੰਦੇ ਆ। ਤਾਂ ਉਹਨਾਂ ਨੂੰ ਫਿਰ ਮੈਂ ਜਦੋਂ ਫੋਨ ਕੀਤਾ, ਫੋਨ ਕਰਕੇ ਮੈਂ ਟਰੈਕਟਰ ਵੀ ਦਵਾਇਆ ਉਹਨਾਂ ਨੂੰ। ਉਹ ਟਰੈਕਟਰ ਅਸੀਂ ਫਾਇਰ ਬ੍ਰਿਗੇਡ 'ਤੇ ਲਾਇਆ ਸੀ ਅਤੇ ਹੁਣ ਉਹੀ ਟਰੈਕਟਰ, ਉਹੀ ਫਾਇਰ ਬ੍ਰਿਗੇਡ ਬੜੀ ਜਲਦੀ ਉੱਥੇ ਪਹੁੰਚੀ ਆ। ਤਾਂ ਕਰਕੇ ਨੁਕਸਾਨ ਸਾਡਾ ਜ਼ਿਆਦਾ ਨਹੀਂ ਹੋਇਆ ਗਾ। ਨੁਕਸਾਨ ਸਾਡਾ ਇੱਕ ਜਗ੍ਹਾ 'ਤੇ 1.5 ਏਕੜ ਦਾ, ਇੱਕ ਜਗ੍ਹਾ 'ਤੇ 10 ਏਕੜ ਦਾ ਹੋਇਆ। ਅਤੇ ਨਹੀਂ ਤਾਂ ਜਿਵੇਂ ਅੱਜ ਸਾਨੂੰ ਹੋਰ ਜਾਣਕਾਰੀ ਮਿਲੀ ਆ ਵੀ ਆਪਣੇ ਕੋਟਕਪੂਰਾ ਹਲਕੇ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤਾਂ ਉਹ ਬੜੀ ਦੁੱਖ ਦੀ ਗੱਲ ਆ। ਅਤੇ ਪਰ ਸਾਡੇ ਓਨਾ ਨੁਕਸਾਨ ਨਹੀਂ ਹੋਇਆ, ਅਸੀਂ ਬਚਾ ਲਿਆ। ਮੈਨੂੰ ਲੱਗਦਾ ਵੀ ਅਸੀਂ ਫਾਇਰ ਬ੍ਰਿਗੇਡਾਂ ਨਾ ਹੁੰਦੀਆਂ ਤਾਂ ਸਾਡੇ ਵੀ ਓਨਾ ਹੀ ਨੁਕਸਾਨ ਹੋ ਜਾਣਾ ਸੀ, ਸਾਡੇ ਤੋਂ ਅੱਗ ਕੰਟਰੋਲ ਨਹੀਂ ਸੀ ਹੋਣੀ।
ਬਿਲਕੁਲ। ਇਹ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਸੁਖਾਨੰਦ ਸਾਡੇ ਨਾਲ ਸੀਗੇ ਹਾਜ਼ਰ, ਜਿਨ੍ਹਾਂ ਨੇ ਕੱਲ੍ਹ ਦੇ ਇੱਕ ਪ੍ਰੋਗਰਾਮ ਦੇ ਸਿਲਸਿਲੇ ਦੇ ਵਿੱਚ ਆਪਣੀ ਵਿਉਂਤਬੰਦੀ ਦੱਸੀ ਹੈ। ਨਾਲ ਦੀ ਨਾਲ ਇਹਨਾਂ ਨੇ ਇਸ ਇੱਕ ਤਰ੍ਹਾਂ ਦਾ ਵਚਨਬੱਧਤਾ ਜਤਾਈ ਹੈ ਕਿ ਖੁੱਡੀਆਂ ਸਾਹਿਬ ਨੂੰ ਜਿਹੜਾ ਜਿਵੇਂ ਮੁਆਵਜ਼ੇ ਦੀ ਗੱਲ ਉਹਨਾਂ ਦੇ ਸਾਹਮਣੇ ਰੱਖਾਂਗੇ, ਜਿਹੜੇ ਹੈਗੇ ਆ ਫਸਲੀ ਨੁਕਸਾਨ ਦਾ ਵੀ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਊਗਾ। ਸੋ ਕੱਲ੍ਹ ਨੂੰ ਮਿਲਦੇ ਹਾਂ Sarpanch Today ਰਾਹੀਂ ਇੱਕ ਤਾਜਪੋਸ਼ੀ ਤਹਿਤ, ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹਣਗੇ ਐਮਐਲਏ ਸਾਹਿਬ ਜਾਂਦੇ ਜਾਂਦੇ?
ਤੁਹਾਡੇ ਦਰਸ਼ਕ ਸਮਝਦਾਰ ਨੇ, ਤੁਸੀਂ ਆਪ ਸਾਰੇ ਸਿਆਣੇ ਹੋ ਅਤੇ ਕੁਛ ਨਹੀਂ ਕਹਿਣਾ, ਬਸ ਸਾਰੇ ਖੁਸ਼ ਰਹੋ। ਅਤੇ ਕਿਸਾਨਾਂ ਨੂੰ ਬੇਨਤੀ ਹੈ ਮੇਰੀ ਕਿ ਬੜੇ ਧਿਆਨ ਦੇ ਨਾਲ ਕਣਕਾਂ ਦੀ ਕਟਾਈ ਕਰੋ ਅਤੇ ਜਦੋਂ ਵੀ ਕਿਤੇ ਇਹੋ ਜਿਹੀ ਕੋਈ ਸਥਿਤੀ ਆਉਂਦੀ ਹੁੰਦੀ ਆ ਵੀ ਕਿਤੇ ਕੋਈ ਅੱਗ ਲੱਗਦੀ ਆ, ਅਤੇ ਨਾਲ ਦੀ ਨਾਲ ਸਾਨੂੰ ਦੱਸੋ। ਸਾਡੇ ਕੋਲ ਬਾਘੇ ਪੁਰਾਣੇ ਦੇ ਵਿੱਚ ਅਲੱਗ-ਅਲੱਗ ਬਹੁਤ ਪਿੰਡਾਂ 'ਚ ਸਾਡੇ ਕੋਲ ਫਾਇਰ ਬ੍ਰਿਗੇਡ ਦੇ ਪ੍ਰਬੰਧ ਨੇ। ਜਦੋਂ ਵੀ ਤੁਸੀਂ ਸਾਨੂੰ ਫੋਨ ਕਰੋਗੇ, ਅਸੀਂ ਨਾਲ ਦੀ ਨਾਲ ਪਹੁੰਚਾਂਗੇ। ਪਰਮਾਤਮਾ ਰੱਖੇ ਸੁੱਖ, ਅਰਦਾਸ ਆ ਵੀ ਪਹਿਲੀ ਗੱਲ ਤਾਂ ਨੌਬਤ ਹੀ ਨਾ ਆਵੇ। ਜਦੋਂ ਫਾਇਰ ਬ੍ਰਿਗੇਡ ਦੀ ਗੱਲ ਚੱਲਦੀ ਆ, ਮੈਂ ਹਰ ਵਾਰ ਫਾਇਰ ਬ੍ਰਿਗੇਡ ਦੇ ਨਾਲ ਇੱਕ ਗੱਲ ਕਹਿੰਦਾ ਹੁੰਦਾ ਵੀ ਪਰਮਾਤਮਾ ਅੱਗੇ ਪਹਿਲੀ ਅਰਦਾਸ ਇਹ ਆ ਵੀ ਇਹ ਖੜ੍ਹੀਆਂ ਹੀ ਖਰਾਬ ਹੋ ਜਾਣ, ਇਹਨਾਂ ਦੀ ਲੋੜ ਹੀ ਨਾ ਪਵੇ।
ਤਾਂ ਬਹੁਤ ਵੱਡਾ ਜਿਹੜਾ ਹੈਗਾ ਇਹ ਇੱਕ ਸ਼ਬਦ ਸੀ ਜਿਹੜਾ ਸਾਂਝਾ ਕੀਤਾ ਇਹਨਾਂ ਨੇ ਵੀ ਜੇ ਸਰਕਾਰ ਤੁਹਾਡੇ ਨਾਲ ਆ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਕਿਸਾਨਾਂ ਨੂੰ ਤੇ ਕਲੱਬਾਂ ਨੂੰ ਤੇ ਸਮਾਜ ਸੇਵੀ ਸੰਸਥਾ ਨੂੰ ਵੀ ਇਕਜੁੱਟਤਾ ਹੋ ਕੇ ਜਿਹੜਾ ਹੈਗਾ ਇਹੋ ਜਿਹੀਆਂ ਘਟਨਾਵਾਂ ਤੇ ਕਾਬੂ ਪਾਉਣ ਦੀ ਲੋੜ ਆ। ਤੇ ਇਹ ਜਿਹੜੀਆਂ ਹੈਗੀਆਂ ਮਸ਼ੀਨੀਕਰਨ ਜਿਹੜਾ ਹੈਗਾ ਸਾਡੇ ਕੋਲੇ ਅੱਗ ਬੁਝਾਊ ਯੰਤਰ ਆ, ਇਹਨਾਂ ਦੀ ਲੋੜ ਨਾ ਪਵੇ, ਪ੍ਰਮਾਤਮਾ ਸਾਡੇ ਕਿਸਾਨਾਂ ਤੇ ਇਸ ਤਰ੍ਹਾਂ ਦੀ ਮਿਹਰ ਰੱਖੇ। ਤੁਸੀਂ Sarpanch Today ਦੇਖ ਰਹੇ ਹੋ ਤੇ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰੋਗੇ।